G S T ਦੋ ਪੁਆਇੰਟ ਜ਼ੀਰੋ ਦਾ ਬਿਗੁਲ ਵੱਜ ਚੁੱਕਿਆ ਹੈ। ਉਹੀ G S T ਜਿਸ ਨੇ ਦੋ ਹਜ਼ਾਰ ਸਤਾਰਾਂ ਤੋਂ ਸਾਡੀ ਜ਼ਿੰਦਗੀਆਂ ਦੇ ਵਿੱਚ ਕਈ ਵਾਰੀ ਅਜਿਹੇ ਖੇਡ ਖੇਡੇ ਕਿ ਸਾਨੂੰ ਰਾਹਤ ਮਿਲੀ ਅਤੇ ਕਈ ਵਾਰੀ ਸਾਡੀ ਜੇਬ ਖਾਲੀ ਹੋਈ। ਹੁਣ G O M ਯਾਨੀ ਕਿ ਗਰੁੱਪ ਆਫ ਮਿਨਿਸਟਰਸ ਨੇ ਇੱਕ ਵੱਡਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਬਾਰਾਂ ਪ੍ਰਤੀਸ਼ਤ ਅਤੇ ਇਸ ਦੇ ਨਾਲ ਹੀ ਅਠਾਈ ਪ੍ਰਤੀਸ਼ਤ ਵਾਲੇ ਸਲੈਬ ਗਾਇਬ ਹੋ ਜਾਣਗੇ। ਆ ਰਹੇ ਹਨ ਸਿਰਫ ਦੋ ਸਲੈਬ, ਪੰਜ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ। ਪਰ ਠਹਿਰੋ, ਕਿ ਇਸ ਨਾਲ ਤੁਹਾਡਾ ਖਰਚਾ ਘਟੇਗਾ ਜਾਂ ਸਰਕਾਰ ਦਾ ਰੈਵਨਿਊ ਵਧੇਗਾ? ਆਓ ਇਸ ਉੱਤੇ ਵਿਸ਼ਲੇਸ਼ਣ ਕਰਦੇ ਹਾਂ। G O M ਨੇ G S T ਸੁਧਾਰ ਲਈ ਵੱਡਾ ਪ੍ਰਸਤਾਵ ਮਨਜ਼ੂਰ ਕਰ ਲਿਆ ਹੈ। ਹੁਣ ਬਾਰਾਂ ਪ੍ਰਤੀਸ਼ਤ ਅਤੇ ਅਠਾਈ ਪ੍ਰਤੀਸ਼ਤ ਵਾਲੇ ਸਲੈਬ ਖਤਮ ਹੋਣਗੇ। ਸਿਰਫ ਦੋ ਹੀ ਸਲੈਬ ਰਹਿ ਜਾਣਗੇ, ਪੰਜ ਪਰਸੈਂਟ ਅਤੇ ਨਾਲ ਹੀ ਅਠਾਰਾਂ ਪਰਸੈਂਟ। ਇਸ ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਚੀਜ਼ਾਂ ਅੱਜ ਬਾਰਾਂ ਪਰਸੈਂਟ ਤੇ ਹਨ, ਉਹ ਹੁਣ ਪੰਜ ਪਰਸੈਂਟ ਦੇ ਵਿੱਚ ਜਾਣਗੀਆਂ ਅਤੇ ਜੋ ਅਠਾਈ ਪਰਸੈਂਟ ਤੇ ਹਨ, ਉਹ ਅਠਾਰਾਂ ਪਰਸੈਂਟ ਤੇ ਆ ਜਾਣਗੀਆਂ। ਪਰ ਠਹਿਰੋ, ਇੱਕ ਹੋਰ ਬੰਬ ਸ਼ਾਮਲ ਕੀਤਾ ਗਿਆ ਹੈ, ਚਾਲੀ ਪ੍ਰਤੀਸ਼ਤ ਦਾ ਨਵਾਂ ਸਲੈਬ। ਇਸ ਦੇ ਵਿੱਚ ਲਗਜ਼ਰੀ ਕਾਰਾਂ, ਸ਼ਰਾਬ, ਤੰਬਾਕੂ, ਕਾਫੀ, ਫਾਸਟ ਫੂਡ ਅਤੇ ਇਸ ਦੇ ਨਾਲ ਹੀ ਜੂਏ ਵਰਗੀਆਂ ਚੀਜ਼ਾਂ ਉੱਡਣਗੀਆਂ। ਇਹ ਬਦਲਾਵ ਹੋਣ ਦੇ ਨਾਲ ਤੁਹਾਡੀ ਜੇਬ ਤੇ ਕੀ ਅਸਰ ਪਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇੱਕ ਪਾਸੇ ਏਸੀ ਤੇ ਫ੍ਰਿਜ ਸਸਤੇ ਹੋਣਗੇ, ਨਾਲ ਹੀ ਕਾਰਾਂ ਦੀ ਕੀਮਤ ਵੀ ਘਟੇਗੀ। ਦੂਜੇ ਪਾਸੇ ਸ਼ਰਾਬ, ਕਾਫੀ, ਤੰਬਾਕੂ ਤੇ ਫਾਸਟ ਫੂਡ ਵਾਲਿਆਂ ਨੂੰ ਕਾਫੀ ਵੱਡੀ ਚੋਟ ਲੱਗੇਗੀ। ਹੋਟਲ ਇੰਡਸਟਰੀ ਨੂੰ ਵੀ ਇਸ ਦੇ ਨਾਲ ਰਾਹਤ ਮਿਲੇਗੀ, ਕਿਉਂਕਿ ਨਿਰਮਾਣ ਸਮੱਗਰੀ ਸਸਤੀ ਹੋਣ ਦੇ ਨਾਲ ਘਰ ਬਣਾਉਣ ਦੀ ਲਾਗਤ ਜੋ ਹੈ ਉਹ ਘੱਟ ਹੋ ਸਕਦੀ ਹੈ। ਪਰ ਦੋਸਤੋ, ਹਰੇਕ ਰਾਹਤ ਦੇ ਨਾਲ ਇੱਕ ਨਵਾਂ ਟੈਕਸ ਵੀ ਜੁੜ ਰਿਹਾ ਹੈ, ਯਾਨੀ ਕਿ ਚਾਲੀ ਪ੍ਰਤੀਸ਼ਤ ਦੀ ਸਲੈਬ। ਇੱਕ ਹੋਰ ਟੈਕਸ ਜੁੜ ਰਿਹਾ ਹੈ ਜਿਸ ਦਾ ਨਾਮ ਹੈ ਸਿਨ ਟੈਕਸ। ਤੁਹਾਨੂੰ ਦੱਸਦੇ ਹਾਂ ਆਖਿਰਕਾਰ ਇਸ ਸਿਨ ਟੈਕਸ ਦੀ ਕਹਾਣੀ ਕੀ ਹੈ। ਸਰਕਾਰ ਦਾ ਕਹਿਣਾ ਹੈ ਕਿ ਜਿੰਨਾ ਚੀਜ਼ਾਂ ਦੇ ਨਾਲ ਸਿਹਤ ਨੂੰ ਨੁਕਸਾਨ ਹੁੰਦਾ ਹੈ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਤੰਬਾਕੂ, ਸ਼ਰਾਬ, ਫਾਸਟ ਫੂਡ, ਉਹਨਾਂ ਦੇ ਉੱਤੇ ਟੈਕਸ ਨੂੰ ਵਧਾ ਦਿੱਤਾ ਜਾਏਗਾ ਤਾਂ ਕਿ ਇਸ ਦੀ ਖਪਤ ਘੱਟ ਹੋਵੇ, ਲੋਕ ਸਿਹਤਮੰਦ ਰਹਿਣ। ਪਰ ਦੇਖਿਆ ਜਾਏ, ਇਹ ਥੋੜੀ ਅਜੀਬ ਗੱਲ ਨਹੀਂ ਹੈ? ਸਰਕਾਰ ਸਾਨੂੰ ਕਹਿੰਦੀ ਹੈ ਕਿ ਫਾਸਟ ਫੂਡ ਖਾਣਾ ਬੰਦ ਕਰੋ, ਪਰ ਉਸੇ ਸਰਕਾਰ ਨੇ ਰੈਸਟੋਰੈਂਟ ਉਦਯੋਗ ਨੂੰ ਹੀ ਵਧਾਉਣ ਲਈ ਸਕੀਮ ਵੀ ਚਲਾਈ ਹੈ। ਦਰਸ਼ਕੋ, ਹੁਣ ਦੇਖਣਾ ਇਹ ਹੋਏਗਾ ਕਿ G S T ਦੋ ਪੁਆਇੰਟ ਜ਼ੀਰੋ ਸੁਣਨ ਦੇ ਵਿੱਚ ਤਾਂ ਬਹੁਤ ਵਧੀਆ ਲੱਗ ਰਿਹਾ ਹੈ, ਦੋ ਸਲੈਬ ਨੇ, ਸਾਫ਼ ਸਿਸਟਮ ਹੈ, ਸਭ ਕੁਝ ਵਧੀਆ ਲੱਗ ਰਿਹਾ ਹੈ, ਪਰ ਸੱਚਾਈ ਇਹ ਹੈ ਕਿ ਸਰਕਾਰ ਤੁਹਾਡੀ ਜੇਬ ਨਾਲ ਕਮਾਲ ਦਾ ਖੇਡ ਖੇਡ ਰਹੀ ਹੈ। ਪਹਿਲਾਂ ਅਠਾਈ ਪ੍ਰਤੀਸ਼ਤ ਲਗਾ ਕੇ ਆਦਤ ਪਾ ਦਿੱਤੀ, ਹੁਣ ਅਠਾਰਾਂ ਪ੍ਰਤੀਸ਼ਤ ਕਰਕੇ ਰਾਹਤ ਦਾ ਅਹਿਸਾਸ ਦਿਵਾ ਰਹੇ ਨੇ। ਇਸ ਦੇ ਨਾਲ ਹੀ ਸਿਨ ਟੈਕਸ ਦੇ ਨਾਂ ਤੇ ਕਾਫੀ, ਫਾਸਟ ਫੂਡ ਤੇ ਟੈਕਸ ਵਧਾ ਦਿੱਤਾ ਗਿਆ ਹੈ। ਇਹ ਤੁਹਾਡੀ ਸਿਹਤ ਲਈ ਹੈ, ਇਹ ਕਹਿ ਕੇ ਇਹ ਟੈਕਸ ਜੋ ਹੈ ਵਧਾਇਆ ਗਿਆ ਹੈ।
ਹੁਣ ਦੇਖਣਾ ਇਹ ਹੋਏਗਾ ਕਿ G S T ਦੋ ਪੁਆਇੰਟ ਜ਼ੀਰੋ ਸਿਸਟਮ ਦੇ ਵਿੱਚ ਸੁਧਾਰ ਤੋਂ ਵੱਧ ਕਿਤੇ ਖੇਡ ਦਾ ਨਵਾਂ ਰੂਪ ਤਾਂ ਨਹੀਂ ਬਣਦਾ।